ਪੰਜਾਬ ਵਿੱਚ ਐਨ ਆਰ ਆਈ ਸ਼ਖਸ ਤੇ ਮਹਿਲਾ ਦਾ ਬੇਰਹਿਮੀ ਨਾਲ ਕਤਲ ਇੱਕ ਐਨ ਆਰ ਆਈ ਹੈਗਾ ਸੰਤੋਖ ਸਿੰਘ ਉਹਦਾ ਘਰ ਜਿੰਨੇ ਮਨਜੀਤ ਕੌਰ ਦੀ ਨਾਲ ਲੇਡੀ ਦੇ ਨਾਲ ਰਹਿੰਦਾ ਸੀਗਾ ਇੱਥੇ ਦੱਸਿਆ ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੌਰ ਉਹਦੀ ਜਿਹੜੀ ਹੈਗੀ ਇੱਕ ਲਾਸ਼ ਜਿਹੜੀ ਹੈਗੀ ਕਮਰੇ 'ਚ ਖੂਨ ਨਾਲ ਲਥਪਥ ਲਾਸ਼ਾਂ ਦੇਖ ਕੰਬੋਟਿਆ ਇਲਾਕਾ ਕਾਲੇ ਤੋੜ ਕੇ ਦੇਖੇ ਤਾਂ ਬਾਡੀयां ਪਈਆਂ ਸੀ ਇਕਲੇ ਕਮਰੇ 'ਚ ਗਈ ਸੀਗੇ ਇਤਨੀ ਪਹਿਲਾਂ ਗਈ ਸੀ ਆ ਕੇ ਰਾਤ ਨੂੰ ਲੇਟਾ ਚ ਗਈਆਂ ਕਹਿੰਦਾ ਜੇ ਜਦੋਂ ਅੰਦਰ ਦੇਖਿਆ ਤਾਂ ਫਿਰ ਅੰਦਰ ਥੱਲੇ ਖੂਨ ਪਿਆ ਸੀ ਤੇ ਟੀ-ਸ਼ਰਟ ਇਦਾਂ ਕੋਈ ਜੀਸੀਸੀ ਪੈਰਨਾ ਪੜੇ ਕਰਕੇ ਦੇਖਿਆ ਤਾਂ ਵੀਡੀਓ ਮੈਂ ਫਿਰ ਕਿਹਾ ਸੀਗੇ ਉਹਨਾਂ ਦਾ ਨਾਮ ਮਨਜੀਤ ਹੋਰ ਸਾਨੂੰ ਵੀ ਨਹੀਂ ਪਤਾ ਉਹਨਾਂ ਦਾ ਕੱਲ ਦਾ ਫੋਨ ਸਵਿਚ ਓਫ ਹੁੰਦਾ ਸੀਗਾ ਜਿੱਦਾਂ ਤੇ ਸਵਿਚ ਓਫ ਹੁੰਦਾ ਸੀ ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਿ ਉਹਨਾਂ ਦਾ ਸਵਿਚ ਓਪ ਨਹੀਂ ਹੋਇਆ ਫੋਨ ਜਿੱਦਾਂ ਨਾਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ ਵਾਰਦਾਤ ਨੂੰ ਲੈ ਕੇ ਪੁਲਿਸ ਦੇ ਵੀ ਓਡੇ ਹੋਸ਼ ਮੈਂ ਗੱਲ ਹੋਈ ਸ਼ਾਮ ਨੂੰ ਤੇ ਕਹਿੰਦੇ ਸੀਗੇ ਮੈਂ ਗੱਲ ਤੇ ਨਾਲ ਬਾਅਦ ਚੋਂ ਕਰਦੀ ਆ ਤੂੰ ਠੀਕ ਆ ਬਸ ਇੰਨੀ ਗੱਲ ਹੋਈ ਮੁੜ ਕੇ ਮਮਾ ਦਾ ਫੋਨ ਕਰਨਾ ਕੀਦ ਨੂੰ ਲੋਕ ਲੱਗਿਆ ਹੋਇਆ ਸੀਗਾ ਜੋ ਲੋਕ ਵਗੈਰਾ ਖੋਲ ਕੇ ਇਹਨਾਂ ਦੇ ਅੰਦਰ ਜਾ ਕੇ ਦੇਖੇ ਤੇ ਉਹ ਲਾਸ਼ਾਂ ਜਿਹੜੀਆਂ ਸੀ ਅੰਦਰ ਦੋ ਪਈਆਂ ਹੋਈਆਂ ਸੀ ਜੀ ਹਾਂ ਪੰਜਾਬ 'ਚ ਕਤਲ ਦੀਆਂ ਦੋ ਵੱਡੀਆਂ ਵਾਰਦਾਤਾਂ ਹੋਈਆਂ ਨੇ ਜਾਣਕਾਰੀ ਮੁਤਾਬਕ ਕੈਨੇਡਾ ਤੋਂ ਆਏ ਇੱਕ ਸ਼ਖਸ ਤੇ ਉਸ ਦੇ ਘਰ 'ਚ ਰਹਿੰਦੀ ਮਹਿਲਾ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਖੂਨ ਨਾਲ ਲਤਪਤ ਦੋਮਾ ਦੀਆਂ ਲਾਸ਼ਾਂ ਐਨਆਰਆਈ ਦੇ ਘਰ ਚੋਂ ਬਰਾਮਦ ਹੋਈਆਂ ਨੇ ਲਾਸ਼ਾਂ ਮਿਲਣ ਕਾਰਨ ਇਲਾਕੇ ਚ ਦਹਿਸ਼ਤ ਦਾ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਜਾਣਕਾਰੀ ਮੁਤਾਬਕ ਐਨਆਰਆਈ ਸ਼ਖਸ ਸੰਤੋਖ ਸਿੰਘ ਕੁਝ ਮਹੀਨੇ ਪਹਿਲਾਂ ਹੀ ਕੈਨੇਡਾ ਤੋਂ ਆਇਆ ਸੀ ਉਸ ਦੇ ਘਰ ਚ ਮਨਜੀਤ ਕੌਰ ਨਾਮ ਦੀ ਮਹਿਲਾ ਕੇਅਰ ਟੇਕਰ ਵਜੋਂ ਰਹਿੰਦੀ ਸੀ ਦੱਸਿਆ ਜਾ ਰਿਹਾ ਕਿ ਮ੍ਰਿਤਕ ਮਨਜੀਤ ਕੌਰ ਦੀਆਂ ਕੁੜੀਆਂ ਵੱਲੋਂ ਲਗਾਤਾਰ ਆਪਣੀ ਮਾਂ ਨਾਲ ਸੰਪਰਕ ਕੀਤਾ ਜਾ ਰਿਹਾ ਸੀ ਪਰ ਉਸ ਦਾ ਫੋਨ ਬੰਦ ਆ ਰਿਹਾ ਸੀ ਲੜਕੀਆਂ ਦੀ ਆਪਣੀ ਮਾਂ ਨਾਲ ਗੱਲਬਾਤ ਨਹੀਂ ਹੋ ਰਹੀ ਸੀ ਜਿਸ ਤੋਂ ਬਾਅਦ ਸਹਿਮੀਆਂ ਲੜਕੀਆਂ ਵੱਲੋਂ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਤੇ ਜਦੋਂ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਪੁਲਿਸ ਹੁਸ਼ਿਆਰਪੁਰ ਦੇ ਪਿੰਡ ਮੋਰਾਵਾਲੀ ਵਿਖੇ ਐਨਆਰਆਈ ਸੰਤੋਖ ਸਿੰਘ ਦੇ ਘਰ ਪਹੁੰਚੀ ਘਰ ਦੇ ਗੇਟ ਖੋਲੇ ਗਏ ਤਾਂ ਹਰ ਇੱਕ ਦੇਖਣ ਵਾਲੇ ਦੇ ਹੋਸ਼ ਉੱਡ ਗਏ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿਉਂਕਿ ਕਮਰੇ ਚ ਖੂਨ ਨਾਲ ਲਥਪਥ ਦੋਮਾਂ ਦੀਆਂ ਲਾਸ਼ਾਂ ਪਈਆਂ ਸੀ ਜੀ ਹਾਂ ਦੱਸਿਆ ਤਾਂ ਇਹੋ ਜਾ ਰਿਹਾ ਹੈ ਇਸ ਵਾਰਦਾਤ ਨੂੰ ਲੈ ਕੇ ਮ੍ਰਿਤਕ ਮਹਿਲਾ ਦੀਆਂ ਲੜਕੀਆਂ ਦਾ ਕੀ ਕਹਿਣਾ ਹੈ ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ ਮੇਰੀ ਮਦਰ ਸੀਗੇ ਉਹਨਾਂ ਦਾ ਨਾਮ ਮਨਜੀਤ कौर ਸਾਨੂੰ ਵੀ ਨਹੀਂ ਪਤਾ ਉਹਨਾਂ ਦਾ ਕੱਲ ਦਾ ਫੋਨ ਸਵਿਚ ਆਫ ਹੁੰਦਾ ਸੀਗਾ ਜਿੱਦਾਂ ਤੇ ਸਵਿਚ ਆਫ ਹੁੰਦਾ ਸੀ ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਿ ਕਦੀ ਉਹਨਾਂ ਦਾ ਸਵਿਚ ਆਫ ਨਹੀਂ ਹੋਇਆ ਫੋਨ ਜਿੱਦਾਂ ਨਾਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ ਜਦੋਂ ਆਪਣੇ ਕਦੀ ਬੰਦ ਹੋ ਜਾਂਦੇ ਹਨ ਉਹਨਾਂ ਦਾ ਨਿਸ਼ਵਾਸ ਕਰਕੇ ਸਾਨੂੰ ਫਿਕਰ ਪੈ ਗਈ ਇਹ ਮੇਰੀ ਭੈਣ ਛੋਟੀ ਇਹ ਕਦੋਂ ਦਾ ਕੱਲ ਦਾ ਫੋਨ ਲਾਉਂਦੀ ਸੀ ਇਹਨੇ ਮੈਨੂੰ ਸ਼ਾਮੀ ਕੀਤਾ ਫਿਰ ਮੈਂ ਵੀ ਨਹੀਂ ਗੋਰ ਕੀਤਾ ਮੈਂ ਕਿਉਂ ਉੱਦੇ ਹੀ ਹੋਣਾ ਆ ਫਿਰ ਜਿੱਦਾਂ ਅਸੀਂ ਇੱਥੇ ਗੁਆਂਢਣ ਉਹਨੂੰ ਕਿ ਫੋਨ ਵੀ ਘਰ ਜਾ ਕੇ ਆ ਕਹਿੰਦੀ ਵੱਡੇ ਵੱਲ ਜਿੰਦਾ ਲੱਗਾ ਇਹ ਛੋਟਾ ਅੰਦਰ ਕੋਈ ਖੋਲਦਾ ਨਹੀਂ ਹੈਗਾ ਕਹਿੰਦੀ ਕੁੱਤਾ ਤੁਹਾਡਾ ਖੁੱਲਿਆ ਹੈ ਬੱਕਰੀਆਂ ਅੰਦਰ ਆ ਫਿਰ ਬੱਕਰੀਆਂ ਤੋਂ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਸੌਂਿਆ ਹਨਾ ਛੱਡ ਦੇ ਤੇ ਉਹ ਰਾਤ ਤੇ ਉਹਨਾਂ ਨੇ ਵਰਤਪੁਰ ਤੇ ਰੱਖੇ ਉਹਨੇ ਮੇਰੀ ਗਾਲ ਨਹੀਂ ਸੀ ਹੋਈ ਹੋਏ ਦੋਕ ਦਿਨ ਇਹਦੀ ਹੋਈ ਸੀ ਮੰਗਲਵਾਰੀ ਗੱਲ ਤੇ ਫਿਰ ਜਦਾਂ ਇਹ ਰਾਤੀ ਆਏ ਦੋ ਜਣੇ ਨਾਣ ਭਾਜੀ ਆਏ ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਤੇ ਵੀਡੀਓ ਬਣਾ ਲਈ ਖੂਨ ਦੀ ਫਿਰ ਸਾਨੂੰ ਖੂਨ ਤੋਂ ਥੋੜੀ ਟੈਨਸ਼ਨ ਹੋ ਗਈ ਫਿਰ ਮੈਂ ਰਾਤੀ ਸਾਰੇ ਨੂੰ ਫੋਨ ਕੀਤੇ ਆਪਣੇ ਨਾਨੀ ਨਾਨੀ ਸਾਰੇ ਸਭ ਦੇ ਸਵੇਰੇ ਅਸੀਂ ਆ ਕੇ ਦੇਖਿਆ ਫੋਨ ਫੋਨ ਕੀਤੇ ਸਰਪੰਚ ਨੂੰ ਬੰਚੂ ਨੂੰ ਸਾਰਿਆਂ ਨੂੰ ਫਿਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਡੀਆਂ ਪਈਆਂ ਸੀ ਅੰਦਰ ਅੰਦਰ ਸਾਹਮਣੇ ਜਿੱਧਰ ਮੰਮਾ ਦੇ ਇੱਥੇ ਦੇ ਉੱਤਰ ਵੀ ਸੀ ਤੇ ਅੰਕਲ ਦੀ ਡੈਥ ਇੱਧਰ ਕਮਰੇ 'ਚ ਸੀਗਾ ਮੰਮਾ ਨੂੰ ਇੱਥੇ ਛੱਡਿਆ ਹੋਇਆ ਸੀ ਅਸੀਂ ਇੱਧਰਲੇ ਕਮਰੇ 'ਚ ਗਏ ਸੀਗਾ ਇੱਧਰ ਹੀ ਪਹਿਲਾਂ ਗਏ ਸੀ ਆਕੇ ਰਾਤ ਨੂੰ ਲੈਟਾ ਜਗਾਈਆਂ ਪਹਿਲਾਂ ਫਿਰ ਜਦੋਂ ਅੰਦਰ ਦੇਖਿਆ ਤਾਂ ਫਿਰ ਅੰਦਰ ਥੱਲੇ ਖੂਨ ਪਿਆ ਸੀ ਤੇ ਟੀ-ਸ਼ਰਟ ਇੱਧਰ ਲਪੇਟੀ ਹੋਈ ਸੀ ਇਸੇ ਪੈਰ ਨਾ ਪਰੇ ਕਰਕੇ ਦੇਖਿਆ ਤਾਂ ਵੀਡੀਓ ਬਣਾਈ ਫੇਰ ਪਤਾ ਲੱਗਾ ਪਰ ਸਵੇਰੇ ਸ਼ੋਰ ਹੋਇਆ ਕਿ ਉਹਨਾਂ ਦੀ ਡੈਥ ਹੋ ਗਈ ਕਿ ਉਹਨਾਂ ਨੇ ਮਰਡਰ ਕਰ ਦਿੱਤਾ ਫਿਰ ਅਸੀਂ ਸਵੇਰੇ ਸਾਰੇ ਜਣੇ ਆ ਗਏ ਅਸੀਂ ਸਵੇਰੇ ਸਵੇਰੇ ਤੇ ਆਏ ਹੋਏ ਹਾਂ ਇੱਥੇ ਹਾਂਜੀ ਅਸੀਂ ਰਾਤ 8-9 ਵਜੇ ਇੱਥੇ ਸਿਗੇ ਆ ਕੇ ਦੇਖਿਆ ਤਾਂ ਕੋਈ ਵੀ ਨਹੀਂ ਸਾਨੂੰ ਤੇ ਮੰਮਾ ਇੱਥੇ ਰਹਿੰਦੇ ਸੀ ਤੇ ਅੰਕਲ ਇੱਕ ਰਹਿੰਦੇ ਸੀ ਉਹ ਵੀ ਬਾਹਰੋਂ ਆਏ ਸੀ ਤੇ ਆਹ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ ਤੇ ਪਰਸੋਂ ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਤੇ ਕਹਿੰਦੇ ਸੀਗੇ ਮੈਂ ਗੱਲ ਤੇ ਨਾਲ ਬਾਅਦ ਚੋਂ ਕਰਦੀ ਹਾਂ ਤੂੰ ਠੀਕ ਆ ਬਸ ਇੰਨੀ ਗੱਲ ਹੋਈ ਮੁੜ ਕੇ ਮੰਮਾ ਦਾ ਫੋਨ ਬੰਦ ਮੁੜ ਕੇ ਗੱਲ ਲਈ ਕੋਈ ਹਾਂਜੀ ਅੰਕਲ ਦੀ ਵੀ ਡੈਥ ਹੋਈ ਆ ਪਰ ਸਾਨੂੰ ਪਤਾ ਨਹੀਂ ਅੰਕਲ ਨਾਲ ਤਾਂ ਸਾਡੀ ਗੱਲ ਨਹੀਂ ਸੀ ਮम्मा ਨਾਲ ਹੁੰਦੀ ਹੁੰਦੀ ਸੀ ਕਿ ਤਾਂ ਸਾਨੂੰ ਪਤਾ ਨਹੀਂ ਸੀ ਇਸ ਵਾਰਦਾਤ ਨੂੰ ਲੈ ਕੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ ਅਜੇ ਤੱਕ ਕਾਤਲ ਦਾ ਪਤਾ ਨਹੀਂ ਲੱਗ ਸਕਿਆ ਤੇ ਨਾ ਹੀ ਕਤਲ ਪਿੱਛੇ ਦੀ ਵਜ੍ਹਾ ਦਾ ਪਤਾ ਲੱਗ ਸਕਿਆ ਵਾਰਦਾਤ ਨੂੰ ਲੈ ਕੇ ਪਿੰਡ ਦੇ ਸਰਪੰਚ ਦਾ ਕੀ ਕਹਿਣਾ ਇਹ ਵੀ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ ਇਹ ਜਿੱਦਾਂ ਸਾਨੂੰ ਸਵੇਰੇ 7 ਵਜੇ ਫੋਨ ਆਇਆ ਜੀ ਜਿਹੜੇ ਲੇਡੀਜ਼ ਮੁਕੇ ਆ ਮਨਜੀਤਕਰ ਉਹਨਾਂ ਦੇ ਬ੍ਰਦਰ ਦਾ ਕਿ ਤੁਸੀਂ ਇੱਥੇ ਪਹੁੰਚੋ ਕਿ ਇੱਥੇ ਸਾਨੂੰ ਲੱਗਦਾ ਕੋਈ ਘਟਨਾ ਹੋਈ ਹੋਆ ਕਿਉਂਕਿ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ ਫਿਰ ਜਦੋਂ ਮੈਂ ਆਇਆ ਇੱਥੇ ਤਾਂ ਆ ਕੇ ਮੌਕੇ ਤੇ ਦੇਖਿਆ ਤਾਂ ਉਹ ਨਹੀਂ ਇੱਥੇ ਜਿੰਦੇ ਪਹਿਲਾਂ ਲੱਗਿਓ ਸੀ ਬਾਹਰੋਂ ਤੇ ਉਹਨੇ ਉਹਦੀ ਵੀਡੀਓ ਬਣਾ ਕੇ ਜਿੰਦੇ ਤੋੜ ਲੈ ਕਿ ਜਦੋਂ ਉਹਨੇ ਅੰਦਰ ਦੇਖਿਆ ਤਾਂ ਦੋਨਾਂ ਦੇ ਕਤਲ ਹੋਏ ਸੀਗੇ ਤੇ ਇਹਦੀ ਹੁਣ ਬਾਕੀ ਮੌਕੇ ਤੇ ਅਸੀਂ ਐਸ ਐਚਓ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ ਸਾਰੇ ਆਪਣੇ ਡਿਪਾਰਟਮੈਂਟ ਦੇ ਜਿਹਦਾ ਮੈਂ ਪੁਲਿਸ ਡਿਪਾਰਟਮੈਂਟ ਦੇ ਸਾਰੇ ਮੈਂਬਰ ਪਹੁੰਚੇ ਹੋਏ ਜੀ ਤਵਦੀਸ਼ ਚੱਲ ਰਹੀ ਹੈ ਐਨਆਰਏ ਇਹਨਾਂ ਸੰਤੋਖ ਸਿੰਘ ਸੀਗਾ ਉਹਦਾ ਨਾਮ ਜੀਤਕੌਰ ਸੀਗਾ ਜੀ ਪਿੰਡ 'ਚ ਹੋਏ ਦੋ ਕਤਲਾਂ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਜਲਦ ਕਾਤਲਾਂ ਨੂੰ ਗ੍ਰਿਫਤਾਰ ਕਰ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ ਐਸਐਚਓ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਜੀ ਉਹ ਇਨਫੋਰਮੇਸ਼ਨ ਦੇ ਉੱਪਰ ਡਾਇਰੈਕਟ ਕਰਦੇ ਹੋਏ ਆਪਾਂ ਮੋਰੋਵਾਲੀ ਇਸ ਘਰ ਦੇ ਵਿੱਚ ਆਏ ਸੀ ਇੱਕ ਐਨਆਰਆਈ ਹੈਗਾ ਸੰਤੋਖ ਸਿੰਘ ਉਹਦਾ ਘਰ ਜਿਹਦੇ ਵਿੱਚ ਇੱਕ ਮਨਜੀਤ ਕੌਰ ਮਨਜੀਤ ਕੌਰ ਦੀ ਨਾਲ ਲੇਡੀ ਦੇ ਨਾਲ ਰਹਿੰਦਾ ਸੀਗਾ ਇੱਥੇ ਤਾਂ ਪਿਛਲੇ 2 ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਉਹਨਾਂ ਨੇ ਸਾਨੂੰ ਦੱਸਿਆ ਕਿ ਉਦੇ ਘਰ ਵਾਲੇ ਨੇ ਉਹਨੂੰ ਦੱਸਿਆ ਕਿ ਪਿਛਲੇ 2 ਦਿਨਾਂ ਤੋਂ ਉਹਦਾ ਕੋ ਨਾਲ ਕੰਟੈਕਟ ਨਹੀਂ ਹੋ ਰਿਹਾ ਤੇ ਹੁਣ ਜਦੋਂ ਕੰਟੈਕਟ ਨਹੀਂ ਹੋ ਰਿਹਾ ਉਹਦੇ ਘਰ ਵਾਲੇ ਨੇ ਦੱਸਿਆ ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ ਇੱਕ ਉਹਦੀ ਲਾਸ਼ ਮਿਲੀ ਐ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੌਰ ਇੱਕ ਉਹਦੀ ਜਿਹੜੀ ਹੈਗੀ ਐ ਇੱਕ ਲਾਸ਼ ਜਿਹੜੀ ਹੈਗੀ ਐ ਉਹ ਮਿਲੀ ਐ ਇੱਥੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਇੱਥੇ ਤੇ ਇਸ ਵਿੱਚ ਜੋ ਵੀ ਬੰਦੀ ਕਾਰਵਾਈ ਜਿਹੜੀ ਹੈਗੀ ਆ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਆ ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਹੈਗੀਆਂ ਸਾਨੂੰ ਮਿਲੀਆਂ ਤੇ ਜਲਦ ਹੀ ਜਿਹੜੀ ਹੈਗੀ ਐ ਇਸ ਇਸ ਮਰਡਰ ਨੂੰ ਆਪਾਂ ਟਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਿਫਤਾਰ ਵੀ ਕਰਾਂ ਆਪਾਂ ਹੁਣ ਡੈੱਡ ਬੋਡੀ ਦੇਖੀ ਐ ਡੈੱਡ ਬੋਡੀ ਦੇਖਣ ਤੋਂ ਜ਼ਾਬਦਾ ਕਿ ਇਹ ਮਰਡਰ ਜਿਹੜਾ ਹੈਗਾ ਤਕਰੀਬਨ 36 ਆਵਰਸ ਤੋਂ ਪਹਿਲਾਂ ਹੈਗਾ ਤੇ ਜਿਵੇਂ ਕਿ ਦੇ ਘਰ ਦੇ ਦੱਸ ਰਹੇ ਆ ਸਾਨੂੰ ਦੇ ਘਰਦਿਆਂ ਦੇ ਮੁਤਾਬਕ 23 ਤਰੀਕ ਸ਼ਾਮ ਤੋਂ ਬਾਅਦ ਇਸ ਲੇਡੀ ਦੇ ਨਾਲ ਕੰਟੈਕਟ ਨਹੀਂ ਹੋ ਪਾ ਰਿਹਾ ਉਹਨਾਂ ਨੂੰ ਕਾਲ ਕਰਦੇ ਕਾਲ ਨਹੀਂ ਉਠਾਉਂਦੀ ਤੇ ਇਸੇ ਕਰਕੇ ਜਦੋਂ ਇਹਨਾਂ ਨੇ ਘਰ ਦੇ ਵਿੱਚ ਦੋ ਦੋਨਾਂ ਦੇ ਬਾਅਦ ਆ ਕੇ ਅੱਜ ਮਾਰਨਿੰਗ ਦੇ ਵਿੱਚ ਦੋਨਾਂ ਨੇ ਦੇਖਿਆ ਕਿ ਇਹਨੂੰ ਲੋਕ ਲੱਗਿਆ ਹੋਇਆ ਸੀਗਾ ਜੋ ਲੋਕ ਵਗੈਰਾ ਖੋਲ ਕੇ ਇਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਲਾਸ਼ਾਂ ਜਿਹੜੀਆਂ ਸੀ ਅੰਦਰ ਦੋ ਪਈਆਂ ਹੋਈਆਂ ਸੀਗੀਆਂ ਜਿਸ ਤੇ ਇਹਨਾਂ ਨੇ ਸਾਨੂੰ ਇਨਫੋਰਮ ਕਤਲ ਦੀ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ ਹਰ ਕੋਈ ਇਹੋ ਸੋਚ ਰਿਹਾ ਕਿ ਆਖਰ ਕਿਸ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਫਿਲਹਾਲ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਜਾਂਚ ਤੋਂ ਬਾਅਦ ਕੀ ਖੁਲਾਸੇ ਵਾਰਦਾਤ ਨੂੰ ਲੈ ਕੇ ਕੀਤੇ ਜਾਂਦੇ ਨੇ ਜਗਬਣੀ ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ